ਖਬਰ Canada ਤੋਂ ਆ। Canada 'ਚ ਬਰੈਂਪਟਨ ਦਾ ਇੱਕ ਉਨਤਾਲੀ ਸਾਲ ਦਾ ਟਰੱਕ Driver ਹੈ, ਹਾਈਵੇ ਚਾਰ ਸੌ ਇੱਕ ਤੇ ਦੁੱਗਣੀ ਸ਼ਰਾਬ ਪੀਤੀ ਹੋਈ ਸੀ, ਫੜਿਆ ਜਾਂਦਾ ਹੈ। ਪਰ ਦੂਜੇ ਪਾਸੇ ਦੇਖੀਏ ਤਾਂ ਪੰਜਾਬੀ ਬੋਲੀ ਦੇ ਵਿੱਚ ਨਕਲੀ ਟ੍ਰੇਨਿੰਗ ਸਕੂਲ ਚਲਾਉਣ ਵਾਲੇ ਦੋ ਇੰਡੀਅਨ ਬੰਦੇ ਫੜੇ ਗਏ ਆ, ਦੋਸ਼ੀ ਵੀ ਕਰਾਰ ਦਿੱਤੇ ਜਾ ਚੁੱਕੇ ਆ। ਪੰਜਾਬੀ 'ਚ ਡਰਾਈਵਿੰਗ ਸਿਖਾ ਰਹੇ ਸੀ ਦੋਵੇਂ। ਦੋਵੇਂ ਟਰੱਕ ਡਰਾਈਵਿੰਗ ਲਾਇਸੈਂਸ ਬਣਾਉਣ ਦਾ ਦੇਸੀ ਜੁਗਾੜ ਕੱਢੀ ਬੈਠੇ ਸੀ, ਯਾਨੀ ਕਿ ਟਰੱਕ ਡਰਾਈਵਿੰਗ ਸਕੂਲ, ਉਹ ਵੀ ਪੰਜਾਬੀ 'ਚ। ਜਦ ਤੱਕ ਰੌਲਾ ਨਹੀਂ ਪਿਆ, ਸਭ ਚੱਲਦਾ ਰਿਹਾ। ਓਨਟਾਰੀਓ ਦੇ ਗੁਰਵਿੰਦਰ ਸਿੰਘ ਹੈ, ਉਣਾਸਠ ਈਅਰ ਓਲਡ ਹੈ, ਤੇ ਗੁਰਪ੍ਰੀਤ ਸਿੰਘ ਹੈ, ਸੈਂਤੀ ਸਾਲ ਦਾ ਹੈ। ਇਹਨਾਂ ਨੇ ਸਾਲਾਂ ਤੱਕ ਨਕਲੀ ਕਲਾਸ ਏ ਟ੍ਰੇਨਿੰਗ ਚਲਾਈ ਤੇ ਦੋ ਹਜ਼ਾਰ ਉੱਨੀ ਤੋਂ ਨਿਊ ਕਮਰ ਸਾਊਥ ਏਸ਼ੀਅਨਸ ਤੋਂ ਚਾਰ ਹਜ਼ਾਰ ਡਾਲਰ ਤੋਂ ਪੰਜ ਹਜ਼ਾਰ ਡਾਲਰ ਤੱਕ ਇਹ ਰਿਸੀਵ ਕਰਦੇ ਰਹੇ। ਫਿਰ ਜੁਗਾੜੀ ਟ੍ਰੇਨਿੰਗ ਦਿੰਦੇ ਰਹੇ ਤੇ ਸਰਟੀਫਿਕੇਸ਼ਨ ਲਈ ਪੈਸਾ ਵੀ ਇਹ ਹੜੱਪਦੇ ਰਹੇ, ਰਸਤਾ ਖੋਲ੍ਹ ਦਿੱਤਾ ਹੈ। ਲੁਕੇ ਛਿਪੇ ਇਹਨਾਂ ਦਾ ਜੁਗਾੜ ਚੱਲਦਾ ਰਿਹਾ, ਲੋਕਾਂ ਨੂੰ ਲੋੜ ਸੀ ਕਾਖੀਏ, ਥੋੜੇ ਬਹੁਤ ਨੋਟ ਵੀ ਕਮਾਏ ਇਹਨਾਂ ਨੇ, ਪਰ ਹੁਣ ਸਜ਼ਾ। ਵੈਸੇ ਦੇਸੀ ਜੁਗਾੜ ਸਸਤੇ ਜ਼ਰੂਰ ਪੈਂਦੇ ਆ, ਪਰ ਜ਼ਿੰਦਗੀ ਕਿਤੇ ਜ਼ਿਆਦਾ ਕੀਮਤੀ ਹੁੰਦੀ ਹੈ। ਤੇ ਆਹ O P P Augusta township ਦੀ ਘਟਨਾ, ਜਦੋਂ ਇੱਕ ਟਰੈਕਟਰ ਟ੍ਰੇਲਰ ਖੱਡ ਵਿੱਚ ਡਿੱਗਿਆ ਮਿਲਿਆ ਗਿਆ ਤੇ ਜਦੋਂ ਅਧਿਕਾਰੀਆਂ ਨੇ Driver ਦੀ ਜਾਂਚ ਕੀਤੀ ਤਾਂ ਉਹਨੇ ਕਾਨੂੰਨੀ ਹੱਦ ਤੇ ਦੋ ਗੁਣਾ, ਡਬਲ ਡੋਜ਼ ਸ਼ਰਾਬ ਪੀਤੀ ਹੋਈ ਸੀ। ਨੱਬੇ ਦਿਨਾਂ ਲਈ ਲਾਇਸੈਂਸ ਉਹਦਾ ਸਸਪੈਂਡ ਕੀਤਾ ਗਿਆ ਤੇ ਸੱਤ ਦਿਨਾਂ ਲਈ ਉਹਦਾ ਜਿਹੜਾ ਵਾਹਨ ਹੈ ਇੰਪਾਊਂਡ ਕੀਤਾ ਗਿਆ। ਇਸ ਤੋਂ ਇਲਾਵਾ ਲਗਾਤਾਰ ਚੱਲਣਗੀਆਂ ਉਸ ਦੀਆਂ ਅਦਾਲਤੀ ਪੇਸ਼ੀਆਂ। ਖਬਰ Canada ਤੋਂ। ਚੱਲਦੇ ਫਿਰਦੇ ਹੋ ਤਾਂ Canada ਹੈ ਤੁਹਾਡਾ, ਤੇ ਬਿਸਤਰ ਤੇ ਡਿੱਗੇ ਤਾਂ ਫਿਰ ਕੋਈ ਨਹੀਂ। ਜੀ ਹਾਂ, ਜਦੋਂ ਤੱਕ ਚੱਲਦੇ ਫਿਰਦੇ ਹੋ ਤਾਂ ਮਸ਼ੀਨ ਹੋ, ਪਰ ਜਦ ਬਿਮਾਰ ਹੋ ਗਏ, ਬੈੱਡ ਤੇ ਡਿੱਗ ਪਏ, ਫਿਰ ਕੋਈ ਨਹੀਂ ਪੁੱਛਦਾ। Canada ਵਿੱਚ ਇਲਾਜ ਦੀ ਉਡੀਕ ਲੰਬੀ ਹੋ ਗਈ ਹੈ, ਕਈ ਵਾਰ ਬਹੁਤ ਲੰਬੀ ਹੋ ਜਾਂਦੀ ਹੈ। ਇਸ ਦੌਰਾਨ ਤਾਂ ਕੁਝ ਵੀ ਹੋ ਸਕਦਾ, ਕੁਝ ਵੀ ਵਾਪਰ ਸਕਦਾ। ਵੇਟ ਕਦੋਂ ਤੱਕ ਬੰਦਾ ਕਰਦਾ, ਸਾਹ ਥੋੜੀ ਵੇਟ ਕਰਦੇ ਹੁੰਦੇ ਆ। ਨਵੀਂ ਰਿਪੋਰਟ ਆਈ ਹੈ, ਹੈਰਾਨ ਕਰਨ ਵਾਲੇ ਅੰਕੜੇ ਦੱਸਦੇ ਆ ਕਿ ਪਿਛਲੇ ਸਾਲ ਮਰੀਜ਼ਾਂ ਦੇ ਸਾਹ ਨੇ ਉਹ ਵੇਟ ਨਹੀਂ ਕਰ ਸਕੇ। ਇੱਕ ਨਵੀਂ ਰਿਪੋਰਟ ਦੇ ਮੁਤਾਬਕ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਮਾਰਚ ਦੋ ਹਜ਼ਾਰ ਪੱਚੀ ਤੱਕ ਤੇਈ ਹਜ਼ਾਰ ਸੱਤ ਸੌ ਛਿਆਲੀ ਮਰੀਜ਼ Canada ਦੇ ਵਿੱਚ ਸਰਜਰੀ ਜਾਂ ਟੈਸਟਾਂ ਦੀ ਵੇਟ ਕਰਦੇ ਕਰਦੇ ਚੱਲ ਵਸੇ। ਇਹ ਅੰਕੜਾ ਪਿਛਲੇ ਸਾਲ ਦੇ ਮੁਕਾਬਲੇ ਤਿੰਨ ਪਰਸੈਂਟ ਜ਼ਿਆਦਾ ਹੈ ਤੇ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਹੁਣ ਤੱਕ ਇੱਕ ਲੱਖ ਤੋਂ ਵੱਧ ਮਾਮਲੇ ਅਜਿਹੇ ਨੇ ਜਿਨ੍ਹਾਂ ਨੂੰ ਵੇਟ ਕਰਨ ਲਈ ਆਖਿਆ ਗਿਆ ਸੀ। ਇਹ ਡਾਟਾ ਸੈਕੰਡ ਸਟਰੀਟ ਡਾਟ ਓ ਆਰ ਜੀ ਨੇ ਚਾਲੀ ਤੋਂ ਵੱਧ ਸੂਬਾਈ ਪ੍ਰਾਂਤੀ ਹੈਲਥ ਬਾਡੀਆਂ ਤੋਂ ਐਫ ਓ ਆਈ ਦੇ ਰਾਹੀਂ ਇਕੱਠਾ ਕੀਤਾ ਹੈ ਤੇ ਕੁਝ ਸੂਬੇ ਜਿਵੇਂ ਕਿ ਅਲਬਰਟਾ ਹੈ, ਮੈਨੀਟੋਬਾ ਹੈ, ਇਹਨਾਂ ਦੇ ਹਿੱਸਿਆਂ ਨੇ ਡਾਟਾ ਦਿੱਤੇ ਹੀ ਨਹੀਂ, ਜਿਸ ਕਰਕੇ ਹਕੀਕਤੀ ਗਿਣਤੀ ਹੋਰ ਵੀ ਵੱਡੀ ਹੋ ਸਕਦੀ ਹੈ। ਸੰਸਥਾ ਦੇ ਮੁਖੀ ਕਾਲਿਨ ਕ੍ਰਿਗ ਨੇ ਆਖਿਆ ਕਿ ਸਰਕਾਰਾਂ ਰੈਸਟੋਰੈਂਟਾਂ ਵਿੱਚ ਛੋਟੀ ਗਲਤੀ ਵੀ ਪਬਲਿਕ ਕਰ ਦਿੰਦੀਆਂ ਨੇ, ਪਰ ਉਡੀਕ ਸੂਚੀ ਤੇ ਮਰ ਰਹੇ ਮਰੀਜ਼ਾਂ ਦੇ ਬਾਰੇ ਕੁਝ ਵੀ ਨਹੀਂ ਦੱਸਿਆ ਜਾ ਰਿਹਾ। ਇਨਸਾਨ ਦੀ ਜ਼ਿੰਦਗੀ ਦੀ ਹੈਲਥ ਪਾਲਿਸੀ ਦੇ ਵਿੱਚ ਕੀ ਕੋਈ ਵੱਡੀ ਥਾਂ ਹੈ ਨਹੀਂ? ਆਖੇ ਵੇਟ ਕਰੋ, ਹੋਰ ਵੇਟ ਕਰੋ, ਬਸ ਥੋੜੀ ਜਿਹੀ ਹੋਰ ਵੇਟ ਕਰੋ, ਤੇ ਉਦੋਂ ਤੱਕ ਸਾਹਾਂ ਦੀ ਕੀ ਗਰੰਟੀ ਹੈ? ਹਾਂਜੀ, ਸਾਡੇ ਪੰਜਾਬੀ 'ਚ ਕਹਿੰਦੇ ਹੁੰਦੇ ਨੇ ਬੇੜਾ ਤਰ ਜਾਏ, ਬੇੜਾ ਤਰ ਜਾਏ ਗੋਰਿਆਂ ਦਾ।
ਕਹਿੰਦੇ ਅੱਧ ਵਿੱਚੋਂ ਹੀ ਉਠਾ ਦਿੱਤਾ। ਦਿਨ ਦਿਹਾੜੇ ਵੈਸੇ ਸੜਕ ਦੇ ਕਿਨਾਰੇ ਇੱਕ ਬੰਦਾ ਜ਼ਰੂਰੀ ਕੰਮ ਕਰ ਰਿਹਾ ਸੀ, ਸੜਕ ਦੇ ਕਿਨਾਰੇ ਹੀ ਬਹਿ ਗਿਆ, ਜਿਵੇਂ ਕਿ ਇੰਡੀਆ 'ਚ ਲੋਕੀ ਸੁਭਾਵਿਕ ਕਰਨਾ ਚਾਹੁੰਦੇ ਆ ਜਾਂ ਕਰਦੇ ਆ। ਬਸ ਦੁਨੀਆ ਕਹਿੰਦੇ ਜਰਦੀ ਨਹੀਂ ਇੰਡੀਅਨ ਲੋਕਾਂ ਦੀ ਖੁਸ਼ੀ। ਇੱਕ ਸਥਾਨਕ ਰਹਿਣ ਵਾਲੇ ਗੋਰੇ ਨੇ ਕੈਮਰੇ 'ਚ ਵੀਡੀਓ ਬਣਾ ਲਈ। ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਜਾਂਦੀ ਹੈ ਤੇ ਘਟਨਾ ਇੱਕ ਰਿਹਾਇਸ਼ੀ ਇਲਾਕੇ ਦੀ ਦੱਸੀ ਜਾ ਰਹੀ ਹੈ। ਰਿਹਾਇਸ਼ੀ ਇਲਾਕੇ ਦੇ ਨੇੜੇ ਜਨਤਕ ਸਫਾਈ ਤੇ ਨਾਗਰਿਕ ਜ਼ਿੰਮੇਵਾਰੀ, ਇਸ ਮੁੱਦੇ ਤੇ ਹੁਣ ਬਹਿਸ ਛਿੜ ਗਈ ਹੈ ਤੇ ਇਮੀਗ੍ਰੈਂਟ ਉੱਪਰ ਤਾਂ ਪਹਿਲਾਂ ਹੀ ਲੋਕੀ ਲੱਗਦੇ ਆ। ਵੀਡੀਓ 'ਚ ਸਥਾਨਕ ਨਿਵਾਸੀ ਉਸ ਬੰਦੇ ਨੂੰ ਚਿੱਲਾ ਰਿਹਾ ਹੈ ਜਿਸ ਨੂੰ ਉਹ ਖੁੱਲ੍ਹੇ ਵਿੱਚ ਕਰਨ ਦੀ ਕੋਸ਼ਿਸ਼ ਕਰਦਿਆਂ ਦੱਸਦਾ ਹੈ। ਦੂਜਾ ਵਿਅਕਤੀ ਵਾਰ-ਵਾਰ ਕਹਿੰਦਾ ਕਿ ਉਹ ਕੇਵਲ ਅੱਧਾ ਨੰਬਰੀ ਗਿਆ ਸੀ ਤੇ ਵੀਡੀਓ ਬਣਾਉਣ ਵਾਲਾ ਉਸ ਤੋਂ ਪੁੱਛਦਾ ਕਿ ਇਹ ਆਸਟ੍ਰੇਲੀਆ ਹੈ, ਤੂੰ ਇਹ ਕਿਵੇਂ ਕਰ ਸਕਦਾ ਹੈ ਇੱਥੇ? ਐਡੀਲੇਡ ਦੀ ਵੀਡੀਓ ਹੈ, ਵੀਡੀਓ ਵਾਇਰਲ ਹੋ ਰਹੀ ਹੈ ਤੇ ਲੋਕਾਂ ਦੇ ਵਿੱਚ ਕਾਫੀ ਗੁੱਸਾ ਵੀ ਹੈ, ਚਰਚਾ ਵੀ ਪੈਦਾ ਕਰ ਦਿੱਤੀ ਹੈ। ਵੈਸੇ ਇੱਕ ਕਵੀ ਨੇ ਸਹੀ ਲਿਖਿਆ ਕਿ ਇਹ ਗੋਰੇ ਲੋਕ ਭਾਰਤੀ ਲੋਕਾਂ ਦੀ ਖੁਸ਼ੀ ਸਹਾਰ ਨਹੀਂ ਸਕਦੇ। ਸੋ ਵੀਡੀਓ ਵਾਇਰਲ ਹੋ ਗਈ ਤੇ ਲੋਕਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਨੇ, ਕਮੈਂਟਸ ਆ ਰਹੇ ਨੇ ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ, ਪਰ ਅਧਿਕਾਰਤ ਤੌਰ ਤੇ ਕੋਈ ਕਾਰਵਾਈ ਹਾਲੇ ਕਿਸੇ ਅਧਿਕਾਰੀ ਦੇ ਵੱਲੋਂ ਹੁਣ ਤੱਕ ਇਸ ਮੁੱਦੇ ਤੇ ਨਹੀਂ ਕੀਤੀ ਗਈ। ਮੀਡੀਆ ਤੇ ਜੰਮ ਕੇ ਲੋਕੀ ਭੜਾਸ ਕੱਢ ਰਹੇ ਨੇ। ਵੈਸੇ ਸੀਰੀਅਸਲੀ ਜੇਕਰ ਗੰਭੀਰਤਾ ਨਾਲ ਗੱਲ ਕਰੀਏ ਤਾਂ ਸਿਵਿਕ ਸੈਂਸ ਦਾ ਇਹ ਸੱਭਿਅਕ ਵਿਵਹਾਰ ਦਾ ਮੁੱਦਾ ਹੈ। ਅਜਿਹੇ ਮਸਲੇ ਹੀ ਇਮੀਗ੍ਰੈਂਟ ਇਸ਼ੂ ਨੂੰ ਹੋਰ ਗੰਭੀਰ ਬਣਾ ਦਿੰਦਾ। ਫਿਰ ਅਸੀਂ ਆਖਦੇ ਹਾਂ ਕਿ ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਆ। ਸਿਵਿਕ ਸੈਂਸ, ਇਹ ਚੀਜ਼ਾਂ ਹੀ ਸਾਡੇ ਲੋਕਾਂ ਤੋਂ ਉਹਨਾਂ ਲੋਕਾਂ ਨੂੰ ਦੂਰ ਕਰਦੀਆਂ ਨੇ। ਔਰ ਇੰਡੀਆ 'ਚ ਜੇਕਰ ਦੇਖੀਏ ਤਾਂ ਵੱਡੀ ਆਬਾਦੀ ਐਸੀ ਹੈ ਜਿਨ੍ਹਾਂ ਨੂੰ ਇਸ ਦੇ ਬਾਰੇ ਪੂਰਾ ਗਿਆਨ ਨਹੀਂ ਹੈ ਕਿ ਇਸ ਮੁੱਦੇ ਤੇ ਜਾਂ ਫਿਰ ਇਸ ਤਰ੍ਹਾਂ ਸੜਕ ਦੇ ਕਿਨਾਰੇ ਤੇ ਜਾ ਕੇ ਬਹਿ ਜਾਣਾ, ਹਲਕਾ ਹੋ ਜਾਣਾ, ਇਹਨੂੰ ਕ੍ਰਾਈਮ ਗਿਣਿਆ ਜਾਂਦਾ। ਹਾਲਾਂਕਿ ਇਸ ਪੂਰੀ ਵੀਡੀਓ ਨੂੰ ਜੇਕਰ ਧਿਆਨ ਨਾਲ ਦੇਖੀਏ, ਆਸਟ੍ਰੇਲੀਆ ਦੇ ਵਿੱਚ ਐਡੀਲੇਡ ਦੀ ਇਹ ਵੀਡੀਓ ਹੈ ਤੇ ਉਹ ਲੜਕੇ ਨੂੰ ਜਦੋਂ ਗੋਰਾ ਡਾਂਟ ਰਿਹਾ ਵੀ ਇਹ ਤੂੰ ਕੀ ਕਰ ਰਿਹਾ ਖੁੱਲ੍ਹੇ 'ਚ ਬੈਠਾ, ਤਾਂ ਉਹਨੂੰ ਪਤਾ ਹੀ ਨਹੀਂ ਕਿ ਮੈਂ ਕ੍ਰਾਈਮ ਕਰ ਰਿਹਾ। ਇਸ ਤਰ੍ਹਾਂ ਦੇ ਇਸ਼ੂ ਆ ਨਾ ਜਿਹੜੇ ਜਾ ਕੇ ਜਦੋਂ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਹੁੰਦੀਆਂ ਤਾਂ ਜਿਹੜੇ ਉਹ ਅੰਦੋਲਨ ਚੱਲਦੇ ਆ ਨਾ ਇਮੀਗ੍ਰੈਂਟਸ ਦੇ ਖਿਲਾਫ, ਉਹਨਾਂ ਨੂੰ ਬਲ ਮਿਲਦਾ। ਉੱਥੇ ਵੱਡੇ ਵੱਡੇ ਪੋਸਟਰਾਂ ਦੇ ਉੱਪਰ ਇਹ ਤਸਵੀਰਾਂ ਛਪ ਜਾਂਦੀਆਂ।